ਕਾਦੇਲੇ ਪਿਆਰ ਕਰਨਾ ਪਾ ਨਾ ਜਮਾਂ ਵੀ ਨਹੀਂ ਯਾ ਤੂੰ ਬਿਜਲੀ ਦੀ ਨੌਕਰੀ ਕਾਦੀ ਲੱਗੀ ਤੂੰ ਤੇ ਲੈਣ ਦੇ ਦਿਨਾਂ ਦੀ ਕੱਟੀ ਗਈ ਐ ਨਹੀਂ ਕਰੀਦਾ ਸੈਣੇ ਬਣੀਦਾ ਹੁੰਦਾ ਕਰਦੇ ਹਾਂ 50 ਤਾਂ ਮੱਜਾਂ ਐ ਤੁਹਾਡੇ ਧਾਰਾ ਕੱਢਣ ਤੋਂ ਪਹਿਲਾਂ ਪਈਆ ਭੁੱਖੀ ਖਾਣੀ ਪਿਆ ਕਰੂਗੀ ਮੈਨੂੰ ਇਹੋ ਜੀ ਆਸ਼ਕ ਕਿਤਨਾ ਮੈਂ ਏ ਚੰਗੀਆਂ ਨਹੀਂ ਤੇ ਸਰਦਾਰੀ ਆਪਣੀ ਮੈਂ ਰਾਜਾ ਤੂੰ ਰਾਣੀ ਤੇ ਫੁੱਲ ਸ਼ਾਨ ਮੱਜਾਂ ਤੋਂ ਵਾ ਤੇਰੇ ਤੋਂ ਮੁਸ਼ਕਿਲ ਹੋਈ ਆਇਆ ਵੇ ਦੀ ਸ਼ਾਨ ਵਾਲਾ ਬੱਟਾ ਰਾਜਾ ਉਹ ਉਹ ਤੇਰਾ ਮਹਾਰਾਜਾ ਹੁੰਦਾ ਪਿਆ ਉਬਾ ਕੋ ਪੈਰਾਂ ਜੁੱਤੀ ਤੇ ਪਾਣੀ ਦਾ ਮੰਡੀ ਚੱਲਿਆ ਲੋਕੀ ਵੇਖਦੇ ਯਾਰ ਲੋਕਾਂ ਨੂੰ ਦਿਖਾਉਣ ਤੇ ਰਾਜਿਆਂ ਦੇ ਰਾਜ ਰੁੱੜਦੇ ਐ ਐ ਉੱਡ ਜੂ 200 ਕਿਲਾ ਨਾਲੇ ਗੱਲ ਸੁਣ ਲੋਕ ਕਿਉਂ ਦੇਖਣਗੇ ਸਾਲੇ ਲੱਗਦੇ ਆ ਲੋਕ ਕੁਝ ਨਹੀਂ ਰੱਖਿਆ ਦਿਖਾਵੇ ਤੂ ਵੇਚ ਨਾਲੇ ਪੈਸਾ ਤਾਂ ਮੇਰੇ ਸਾਲੇ ਦਾ ਜਿਹੜਾ ਇੱਕ ਵਾਰੀ ਜੇਬ ਚ ਪੈ ਗਿਆ ਨਾ ਹੁਣ ਕਿ ਨਿਕਲਣਾ ਨਹੀਂ ਚਾਹੀਦਾ ਜੇਬ ਚੋਂ ਜਾਣ ਭਾਵੇਂ ਨਿਕਲ ਜੇ ਹਾਂ ਨੇਰੀ ਸੰਸਰਦਾਰਾ ਤੇਰੀਆਂ ਲੈ ਫੜ ਚੋਲਾ ਨੇ ਬੈਠੋ ਕੋਲ ਪੰਜ ਬੋਰੀ ਜਾਂਦਾ ਪੀਪਾ ਖੰਡ ਦੀ ਬੋਰੀ ਥੋੜੇ ਬਣ ਗਏ 10200 ਰੁਪਏ ਆ ਫੜੋ ਓ 10000 ਦਾ ਚੱਲ ਠੀਕ ਹੈ ਹਰ ਇੱਕ ਵਾਰੀ ਇਹਨਾਂ ਸੌਦਾ ਜਾਂਦਾ ਹੈ ਪਰ 200 ਕਾ ਦਾ ਮੈਨੂੰ ਪੂਰਾ ਸਾਫ ਦੇ ਦੇ ਦਾ ਓ ਛੋਟੂ ਹਾਂਜੀ ਜਾ ਜਾ ਰੋ ਟਿੱਕੀਆਂ ਲੈ ਕੇ ਆ ਤਾਂ ਆ ਸ਼ਾਬਣ ਦੀ ਟਿੱਕੀ ਪਿਛਲੀ ਵਾਰ ਗਈ ਸੀ ਇੱਕ ਇਸ ਵਾਰ ਗਈਆਂ ਨੇ 8 ਪੁੱਤ ਨਵੀਂ ਬਹੂ ਘਰ ਵੱਟੂਗੀ ਮੈਂ ਬਥੇਰਾ ਕਿਹਾ ਸੀ ਮੇਰੇ ਸਾਲਿਆਂ ਨੂੰ ਬਈ ਬਹੁਤੀ ਪੜੀ ਲਿਖੀ ਕਰ ਨਾ ਲਿਆਓ ਸਰਦਾਰ ਸਾਹਿਬ ਜੀ ਜੇ ਕੁੜੀ ਕਾਬੂ ਕਰਕੇ ਰੱਖਣੀ ਹੋਵੇ ਤਾਂ ਬਛੇਰੇ ਨੂੰ ਪਹਾਂ ਕਰ ਦਿਓ ਸਾਡਾ ਸ਼ੌਂਕ ਹੀ ਕਰਦਾ ਏ ਕੰਮ ਬਾਹਰ ਭੇਜੂਗਾ ਆਪੇ ਬਾਹਰ ਭੇਜ ਦੂ ਬਾਹਰ ਤਾਂ ਤੈਸੀ ਵੀ ਬੱਦ ਬਣਦੇ ਨੇ ਨਰੇ ਕੁੜੀ ਬਛੇਰੇ ਤੋਂ ਦੂਰ ਰਹੋਗੀ ਹਾਂ ਠੀਕਾ ਦੇਖਦਾ ਸਹੀ ਉਹ ਤੇ ਮਰ ਗਿਆ ਕੋ ਆ ਕੀ ਕੀਤਾ ਹਟ ਜਾ ਮੈਂ ਲੱਭ ਕੇ ਦਿਨਾ ਤੈਨੂੰ ਇਹ ਚ ਆ ਜਾ ਹੁਣ ਲੱਭ ਇਹ ਕੋਲ ਇਹਦੇ ਦਾ ਕਾਈਂ ਦੇਤੇ ਸਾਰਿਆਂ ਨਾ ਲੈ ਲੈ ਬੰਦਾ ਉੜਾ ਦੇਗਾ ਆ ਮੇਰੇ ਨਾਲ ਤਕਲੀਫ ਲੈ ਚਾਚਾ ਢੇੜ ਦੇ ਉਹ ਵਫਸਾ ਸੜੇ ਉੱਟਣ ਨੂੰ ਫਿਰ ਦੇਤੇ ਹਾਂ ਪਹਿਲਾ ਕਿਲੋ ਚ 4 ਸੇਬ ਚੜਾਏ ਆ ਦੇਖ ਲੈ ਪੂਰੇ 16 ਚੜੇ ਹੁਣ ਕੇ ਕਾ ਵੀ ਜਾਓ ਸਾਰੇ ਡੱਬਰ ਨੂੰ ਹੋਰ ਕੀ ਆ ਦੇਖ ਚ ਟੱਕ ਬੜਾ ਬਾਬੂ ਕਿ ਲੋਰ ਸਿਆਸੀ ਲੈ ਆਉਂਦੇ ਅਜੇ ਪਿਛਲੇ ਮਹੀਨੇ ਸਾਰੇ ਡੱਬਰ ਲੈ ਖਾਦੇ ਆ 5 ਕਿਲੋ ਖਾਲ ਆ ਜਾਂਦੀ ਹੈ ਤੂੰ ਤਾਂ ਜਵਾਕਾਂ ਦੀ ਜੀਪ ਤੋਂ ਫੂਰ ਕੀ ਚੱਕ ਲੈ ਚੱਲ ਕੋਈ ਨਹੀਂ ਐਸ਼ ਕਰਦੇ ਲੈ ਸੇਬ ਲੈ ਲੈ ਬਾਗੀ ਸੇਬ ਆਪੂ ਆ ਗਿਆ ਐਪਲ ਐ ਡੀਡੀ ਆ ਡੀ ਨਾ ਮੇਰੀ ਡੈਡੀ ਦੇ ਘਰੇ ਸਟ੍ਰਾਬਰੀਆਂ ਮਿਲਦੀਆਂ ਨੇ ਆ ਜਿਹਨੂੰ ਐਪਲ ਕਹੀ ਜਾਂਦੇ ਹੋ ਖਾਣ ਨੂੰ ਹੀ ਆ ਫਿਰ ਇਹ ਨੂੰ ਮੈਂ ਸਰਚ ਮਾਰਾਂ। ਇਹਦੇ ਨਾ ਤਾਂ پیر ਵੀ ਵੱਡੇ ਹੁੰਦੇ ਆ ਕਿੱਥੇ ਮੈਂ ਭੁੱਖੇ ਲੰਘਾਂ ਤੇ ਪਾਣੀ ਨਾ ਮਿਲਦਾ ਮੇਰਾ ਸਾਰਾ ਖਾਗੋ ਕੱਟ। ਉਹਦੇ ਪਾਰ ਅਗੇ ਕੱਟ ਬਾਰ। ਅਰ ਜ਼ਮਾਰ ਕੇ ਬੱਥਾ ਢੇਕ ਦੋਨੇ ਪਾਸੇ ਮੇਰੇ ਹੱਥ ਲਾ ਕੇ ਇਹ ਬਾਬਾ ਸਾਡਾ ਇਹਦੇ ਕਰਕੇ ਬਣਿਆ 250 ਕਿੱਲਾ ਨਹੀਂ ਆਪਣੇ ਵਾਲਿਆਂ ਸਾਲਿਆਂ ਦੋ ਤਾਂ ਜੇ ਘਰ ਬਣਨ ਵਾਲਾ ਕਿੱਲਾ ਨਹੀਂ ਸੀ ਲੈ ਹੋਣਾ ਜੇ ਉਹਦੇ ਜਾਓ ਤੁਸੀਂ ਤੁਹਾਡਾ ਬੰਦ ਆ ਗਿਆ ਮੇਰੇ ਮਗਰੋਂ ਮਰੋਂਗੇ ਭੁੱਖੇ ਤੇਰੇ ਵਰਗਾ ਵੀ ਕੋਈ ਭਗਤ ਨਹੀਂ ਸਰਦਾਰਾ ਲੈ ਬਾਪੂ ਰੋਟੀ ਖਾਲਾ ਕੋਈ ਨਹੀਂ ਹੈਗਾ ਯਾਰ ਤੇਰਾ ਬਾਪੂ ਉਹ ਚੱਲ ਮੰਨ ਲਿਆ ਨਹੀਂ ਤੂੰ ਸਾਡਾ ਬਾਪੂ ਪਰ ਰੋਟੀ ਨਾਲ ਕਾਦੀ ਦੁਸ਼ਮਣੀ ਖਾਲਾ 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 ਬਾਪੂ ਬਣ ਕੇ ਵਰਤੀ ਨੇ ਘਰ ਸਾਰੇ ਹਲ ਹਲ ਕਰਦੇ ਫਿਰਦੇ ਮੈਂ ਸੋਚਦਾ ਬਈ ਭਗਤੂ ਨੂੰ ਬਾਹਰ ਗੱਲ ਦੀਏ ਜੇ ਕਹਾਂ ਦਲੀਪ ਗੁਰੇ ਹਾਂਜੀ ਬਾਪੂ ਜੀ ਇਹ ਤਾਂ ਬਹੁਤ ਵਧੀਆ ਆਸਟ੍ਰੇਲੀਆ ਮੇਰੀ ਸਹੇਲੀ ਰਹਿੰਦੀ ਆ ਤੇ ਕੈਨੇਡਾ ਤੇ ਮੇਰੀ ਸਗੀ ਮਾਸੀ ਦੀ ਕੁੜੀ ਆ ਨਾਲੇ ਉੱਥੇ ਤਾਂ ਡਾਲਰ ਵੀ ਬਹੁਤ ਵਧੀਆ ਅਸੀਂ ਕੈਨੇਡਾ ਹੀ ਚਲੇ ਜਾਨੇ ਤੋਹੇ ਜੀ ਐਨੇ ਜੀਵਨੇ ਵੀ ਦੋ ਜਣਿਆਂ ਨੂੰ ਇਕੱਠੇ ਘਰ ਦੇ ਆ ਇਕੱਲਾ ਜਾਊ ਆ ਫਿਰ ਉਹ ਵੀ ਅਮਰੀਕਾ ਕੈਨੇਡਾ ਨਹੀਂ ਦੋਹਾ ਘਦਰ ਭੇਜ ਜੁਣਾ ਨੂੰ ਹਾਂ ਤੋ ਹਾਂ ਹੈਲੋ ਉਹ ਘਟ ਜਾ ਕੀ ਹੋ ਗਿਆ ਸਭ ਕੁਝ? ਕੋਈ ਤਾਂ ਆਦੋ ਨੁਕੀਆ ਹੀ ਤੇ। ਹਾਂ ਇਸ ਤੋਂ ਜੰਗਾ ਤਾਂ ਤੁਸੀਂ ਮੈਨੂੰ ਕਿਸੇ ਨਹਿਰ 'ਚ ਧੱਕਾ ਦੇ ਦਿੰਦੇ। ਸਟ੍ਰੋਬਰੀਜ਼ ਇੱਡੀ ਜਿੱਡੇ ਤਾਂ ਐਪਲ ਲੈ ਇਹਨਾਂ ਦੇ ਘਰੇ। ਦੋਨੋਂ ਨਹੀਂ ਪਤਾ ਮੰਮੀ ਸਾਰਾ ਦਿਨ ਵਰਕ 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 ਮਾਈਂਡਰ ਡੌਗ ਤੇ ਹੁਣ ਆ ਇੱਕ ਨਵਾਂ ਡਰਾਮਾ ਕਹਿੰਦੇ ਇਹਨਾਂ ਨੂੰ ਦੋ ਹਕਾਤਰ ਭੇਜਣਾ ਹੈ। ਉਹ ਵੀ ਇਕੱਲੇ। ਬਸ ਤੁਸੀਂ ਨਾ ਡੈਡੀ ਜੀ ਨੂੰ ਪੰਚਾਇਤ ਲੈ ਕੇ ਕੱਲੂ ਭੇਜ ਦੋ। ਬਸ ਹਾਂ। ਠੀਕ ਆ। ਓਕੇ। ਲੈ ਆ ਰਿਹਾ ਮੇਰੇ ਡੈਡੀ ਕੱਲੂ ਦੇਖੀ ਜਾਏ। ਕੱਲ ਤਾਂ ਸੁਣਨਾ। ਆਡੀ ਕੁੜੀ ਤਾਂ 16 ਬੜੀ ਐ ਮਾਸਟਰ ਜੀ 16 ਕੁੜੀ ਤਾਂ ਥੋੜੀ 35 ਬੜੀ ਐ ਪਰ ਕੋਈ ਗੱਲ ਤਾਂ ਹੋਵੇ ਨਾ ਜੀ ਆਹ ਦੇਖੋ ਜੀ ਆਹ ਦੋ ਟਿੱਕੀਆਂ ਪਈਆਂ ਸਾਫਣ ਦੀਆਂ ਟਿੱਕੋ ਪਰੇ ਬਈਆਂ ਮੁਸ਼ਕਲੇ ਵਾਲੀ ਔਰੇ ਆਪਣੀ ਦੇਸੀ ਇਹਨਾਂ ਨੂੰ ਦੇਖ ਕੇ ਦੱਸੋ ਵੀ ਕਿਹੜਾ ਜੋ ਅੱਗ ਕਿਹੜੀ ਟਿੱਕੀ ਨਾਲਾਤਾ ਹੈ ਦੱਸੋ

ਆ ਕੇ ਖੜ ਜੇ ਤਾਂ ਹੁਣ ਬਹੁਤ ਹੋ ਗਏ ਜੁਆਕ ਇੱਕ ਮਸਾਂ ਜੰਮ ਹੁੰਦਾ ਆ ਤਾਂ ਹਾਲ ਹੈ ਮੈਂ ਤਾਂ ਸੋਕੀ ਛਾਤੀ ਦੇ ਅੰਦਰ ਖੇਲ ਜਾਣੀ ਐ ਐਨੀ ਜ਼ਮੀਨ ਜਾਇਦਾਦ ਮੈਂ ਤੰਗ ਕਰਕੇ ਰਹੀ ਆ ਐ ਤਾਂ ਨਹੀਂ ਪਟਹੁੰਦੀ ਮੇਤੋਂ ਪਹਿਲੋ ਗਾ ਕਾ ਚੁ ਸੋਚ ਲੈ ਰਾਜ ਕਰਾਂਗੇ ਅੱਜ ਇਹੋ ਜੇ ਫੁੱਲ ਆਪ ਦੇ ਭਾਬੀ ਨੂੰ ਪਾ ਰਿਓ ਇਹੋ ਜੇ ਮੈਨੂੰ ਪਾਉਂਗੇ ਰਹਿਣ ਦੇ ਤੂੰ ਆਹ ਤੇ ਦਾਦੇ ਦੇ ਪਿੱਛੇ ਲੱਗ ਕੇ ਮੁੰਡਾ ਤਾਂ ਮੇਰਾ ਮੈਂ ਭੇਜਣਾ ਬਾਹਰ

ਰੂੜ ਸਰ ਪਹਿਲਾਂ ਤਾਂ ਸਮਾਗੀ ਦਿੱਤੇ ਸੀ ਇਹ ਕੋਈ ਵਾਦਾ ਦੇ ਕੇ ਆ ਭਗਤੇ ਦਾ ਉਹ ਕਪੜੇ ਪਾ ਕੇ ਫਟ ਕੇ ਢਿਜਦੀ ਨਹੀਂ ਰੀਸਨ ਸਰਦਾਰਾ ਦੇ ਰਹੀ ਕਦੀ ਭੜਾ ਛੱਡਦੀ ਨਹੀਂ ਮੈਂ ਤੁਹਾਡੇ ਬੁੜੇ ਨੂੰ ਇਹਦੀ ਸੰਗੀ ਤਾਂ ਹੁਣ ਮੈਂ ਮਰੋੜੂ ਦੇਖੀ ਗਾਇਓ ਉਤਰੋ ਨਾ ਮੈਂ ਗਿਆ ਤੇ ਆਇਆ ਬਪੂ ਤੁਸੀਂ ਮੈਨੂੰ ਵਾਸਤੇ ਭੇਜਿਆ ਕਰੋ ਮੈਂ ਵਾਦੂ ਇਹ ਕਿ ਮੈਂ ਪੁੱਤਰੀ ਖੜੀ ਆ ਹਰ ਵੇਲੇ ਕੋਲ ਬਿਲਕੁਲ ਬਿਲਕੁਲ ਮੁੰਡਾ ਤੋੜਨਾ ਨਹੀਂ ਤੋੜਨਾ ਚਲੋ ਉਧਰ ਹਾਂ ਹਾਂ ਚਲੋ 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 ਉਹ ਤੁਸੀਂ ਕਿਧਰ ਭੀ ਮੈਂ ਕਰਾ